ਹਿੰਦੂ ਅਤੇ ਸਿੱਖ ਵੀਰਾਂ ਦਾ ਸਾਂਝਾ ਕੁੰਭ ਬਟਾਲਾ ਵਿੱਚ ਚੱਲ ਰਿਹਾ ਹੈ, ਕਿਉਂਕਿ ਇਸ ਪਵਿੱਤਰ ਧਰਤੀ ਤੇ ਸਿਰਫ ਹਿੰਦੂਆਂ ਦੇ 33 ਕਰੋੜ ਦੇਵੀ ਦੇਵਤਾਂ ਦਾ ਵਾਸ ਹੀ ਨਹੀਂ ਹੈ, ਬਲਕਿ ਇਹ ਧਰਤੀ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਹੈ। ਇੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਿੱਧਾਂ ਦਾ ਅਹੰਕਾਰ ਤੋੜਿਆ ਸੀ ਤੇ ਹੁਣ 25 ਸਾਲ ਬਾਅਦ ਇਸ ਅਚਲੇਸ਼ਵਰ ਧਾਮ ਮੰਦਿਰ ਦੇ ਸਰੋਵਰ ਕੀ ਕਾਰ ਸੇਵਾ ਕਰਵਾਈ ਜਾ ਰਹੀ ਹੈ, ਜਿਸ ਵਿੱਚ ਹਿੰਦੂ ਤੇ ਸਿੱਖ ਵੀਰ ਸਾਂਝੇ ਤੌਰ ਤੇ ਸੇਵਾ ਕੱਟ ਰਹੇ ਹਨ। ਮੰਦਰ ਨਾਲ ਜੁੜੀ ਕਹਾਣੀ ਦੇ ਅਨੁਸਾਰ ਭਗਵਾਨ ਸ਼ਿਵ ਦੇ ਪੁੱਤਰ ਕਾਰਤਿਕੇ ਜਦੋਂ ਇੱਥੇ ਆ ਗਏ ਸਨ ਤਾਂ ਉਹਨਾਂ ਨੂੰ ਵਾਪਸ ਸ਼ਿਵ ਧਾਮ ਲੈ ਜਾਣ ਲਈ ਮਨਾਉਣ 33 ਕਰੋੜ ਦੇਵੀ ਦੇਵਤਾ ਵੀ ਇਸ ਮੰਦਿਰ ਵਿੱਚ ਉਤਰ ਆਏ ਸਨ। ਮੰਦਿਰ ਦੇ ਨਾਲ ਹੀ ਗੁਰਦੁਆਰਾ ਸਾਹਿਬ ਵੀ ਹੈ, ਜੋ ਸਦੀਆਂ ਤੋਂ ਹਿੰਦੂ ਸਿੱਖ ਸਾਂਝੀਵਾਲਤਾ ਦਾ ਪ੍ਰਤੀਕ ਬਣਿਆ ਹੋਇਆ ਹੈ।
ਮੈਂ ਪਵਨ ਕੁਮਾਰ ਪੰਮਾ, ਸੀਨੀਅਰ ਚੀਫ ਟਰਸਟੀ, ਅਚਲੇਸ਼ਵਰ ਮੰਦਰ ਕਾਰ ਸੇਵਾ ਟਰਸਟ, ਬਟਾਲਾ ਅਚਲੇਸ਼ਵਰ ਧਾਮ। ਇਸ ਪਵਿੱਤਰ ਸਰੋਵਰ ਦੀ ਸੇਵਾ ਜਿਹੜੀ ਹੈ, ਪਹਿਲਾਂ ਵੀ ਅਚਲੇਸ਼ਵਰ ਮੰਦਰ ਕਾਰ ਸੇਵਾ ਟਰਸਟ ਨੇ ਹੀ 25 ਸਾਲ ਪਹਿਲਾਂ ਕਾਰ ਸੇਵਾ ਕੀਤੀ ਸੀ। ਅੱਜ ਫੇਰ ਮੌਕਾ ਮਿਲਿਆ ਹੈ ਅਚਲੇਸ਼ਵਰ ਮੰਦਰ ਕਾਰ ਸੇਵਾ ਟਰਸਟ ਨੂੰ ਇਸ ਪਵਿੱਤਰ ਸਰੋਵਰ ਦਾ, ਜਿੱਥੇ ਕਿ ਭਗਵਾਨ ਸ਼ੰਕਰ ਦੇ ਪੁੱਤਰ ਕਾਰਤਿਕ ਸਵਾਮੀ ਅਚਲ ਹੋਏ ਹਨ ਔਰ ਗੁਰੂ ਨਾਨਕ ਸਾਹਿਬ ਪਹਿਲੀ ਪਾਤਸ਼ਾਹੀ ਜਿਹੜੀ ਹੈ, ਜਿਨ੍ਹਾਂ ਨੇ ਸਿੱਧ ਗੋਸ਼ਟੀ ਇਸ ਸਰੋਵਰ, ਪਵਿੱਤਰ ਸਰੋਵਰ ਦੇ ਕੰਢੇ ਸਿੱਧਾਂ ਨਾਲ ਕੀਤੀ ਹੈ। ਔਰ ਬੜਾ ਅੱਜ ਸਵੇਰ ਤੋਂ ਹੀ ਬਹੁਤ ਵੱਡੇ ਹਜੂਮ ਜਿਹੜੇ ਆ ਸਿੱਖ ਤੇ ਹਿੰਦੂਆਂ ਦਾ, ਕਿਉਂਕਿ ਇਹ ਸਾਂਝਾ ਸਰੋਵਰ ਹੈ ਔਰ ਸਿੱਖ ਸੰਗਤ ਵੀ ਬਹੁਤ ਵੱਧ ਚੜ੍ਹ ਕੇ ਹਿੱਸਾ ਲਿੱਤਾ ਹੈ ਔਰ ਹਿੰਦੂ ਸੰਗਤ ਨੇ ਵੀ ਬਹੁਤ ਵੱਧ ਚੜ੍ਹ ਕੇ ਲਿੱਤਾ ਹੈ। ਅੱਜ ਅੱਠਵਾਂ ਦਿਨ ਹੈ ਔਰ ਸਾਨੂੰ ਉਮੀਦ ਹੈ ਕਿ ਜਿੱਦਾਂ ਜਿੱਦਾਂ ਦਿਨ ਅੱਗੇ ਅੱਗੇ ਅਸੀਂ ਜਾ ਰਹੇ ਹਾਂ, ਸੰਗਤ ਦੀ ਵੀ ਤਾਂ ਜਿਹੜੀ ਗਿਣਤੀ ਹੈ ਬਹੁਤ ਜ਼ਿਆਦਾ ਵੱਧ ਰਹੀ ਹੈ। ਮੈਂ ਸਾਰੇ ਸ਼ਹਿਰ ਨੂੰ, ਸਾਰੇ ਦੇਸ਼ ਵਾਸੀਆਂ ਨੂੰ, ਵਿਦੇਸ਼ਾਂ ਨੂੰ, ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਇਸ ਕਾਰ ਸੇਵਾ 'ਚ, ਜਿੱਥੇ ਕਿ 33 ਕੋਟੀ ਦੇਵੀ ਦੇਵਤਿਆਂ ਦਾ ਵਾਸ ਹੈ, ਇਸ ਕਾਰ ਸੇਵਾ ਦੇ ਵਿੱਚ ਆਓ ਔਰ ਵੱਧ ਚੜ੍ਹ ਕੇ ਹਿੱਸਾ ਪਾਓ ਔਰ ਆਪਣੇ ਪਰਿਵਾਰ ਦੀ ਮਨੋਕਾਮਨਾ ਪੂਰੀ।
ਵਿਕਾਸ ਅਰੋੜਾ ਜੀ। ਸੇਵਾ ਜੀ, ਜੈ ਭੋਲੇਨਾਥ, ਜੈ ਸ਼ੰਕਰ ਕੀ। ਤੁਹਾਨੂੰ ਪਤਾ ਹੀ ਹੈ ਜੀ ਕਿ ਕਾਰ ਸੇਵਾ, ਕਾਰ ਸਰੋਵਰ ਪ੍ਰਭੂ ਚੱਲਦਾ ਪਿਆ, ਕਾਰਜ ਚੱਲਦਾ ਪਿਆ। ਬਟਾਲਾ ਵਾਸੀਆਂ ਵਾਲਿਆਂ ਨੂੰ ਚਾਹੀਦਾ, ਇਹ ਭਗਤਾਂ ਨੂੰ ਚਾਹੀਦਾ, ਜਿਹੜੇ ਆਵਾਜ਼ ਹੁੰਦੇ ਨੇ ਕਿ ਕਹਿੰਦੇ ਆ ਜੀ ਕੁੰਭ, ਮੈਨੂੰ ਦੋਸਤਾਂ ਨੇ ਕਿਹਾ ਕੁੰਭ ਜਾਣਾ ਚਾਹੀਦਾ ਜੀ, ਕੁੰਭ ਜਾਣਾ ਚਾਹੀਦਾ। ਪਰ ਮੈਂ ਚਾਹੁੰਦਾ ਵਾਂ ਕੁੰਭ ਨਾਲੋਂ ਵੀ, ਅਗਰ ਜੇ ਕੁੰਭ ਜਾਣਾ ਨਾ, ਉਹਦੇ ਨਾਲੋਂ ਅਗਰ ਇਹ ਸੇਵਾ ਕੀਤੀ ਜਾਏ ਨਾ, ਤਾਂ ਸਾਡੀਆਂ ਹੋ ਸਕਦਾ ਕੁੰਭ ਨਾਲ ਇੱਕ ਜਨਮ ਦਾ ਬੇੜਾ ਪਾਰ ਹੋਏਗਾ। ਇਹ ਸੇਵਾ ਜਿਹੜੀ ਕਰ ਜਾਂਗੇ ਨਾ, ਸਾਡੇ ਵੱਡੇ ਵਡੇਰਿਆਂ ਦੇ, ਸਾਡੇ ਆਉਣ ਵਾਲੀ ਪੀੜ੍ਹੀਆਂ ਦੇ ਵਾਸਤੇ ਇਹ ਲਾਭਵੰਦ ਹੈ ਜੀ। ਸਾਡੇ ਭੋਲੇਨਾਥ ਜੀ ਦੀ ਐਡੀ ਵੱਡੀ ਸ਼ਕਤੀ ਹੈ ਜੀ ਅਚਲੇਸ਼ਵਰ ਧਾਮ। ਐਸੇ ਕਰਕੇ ਸੇਵਾ ਜ਼ਰੂਰ ਕਰਨੀ ਚਾਹੀਦੀ ਹੈ।
ਬੜੀ ਪਵਿੱਤਰ ਧਰਤੀ ਹੈ ਜੀ, ਇੱਥੇ ਤੇ ਜਿਹੜਾ ਵੀ ਆ ਗਿਆ ਵਾ, ਆਪਣੀ ਸ਼ਰਧਾ ਨੂੰ ਲੈ ਗਿਆ ਵਾ। ਜਿਹੜਾ ਵੀ ਇੱਥੇ ਆਇਆ ਵਾ, ਆਪਣੀ ਸ਼ਰਧਾ ਪਾ ਗਿਆ ਵਾ ਤੇ ਜਿਹੜਾ ਸ਼ਰਧਾ ਲੈ ਕੇ ਆਇਆ ਵਾ, ਇੱਥੋਂ ਸ਼ਰਧਾ ਲੈ ਕੇ ਹੀ ਜਾਊਗਾ ਤੇ ਜਾਂਦਾ ਵਾ। ਤੇ ਇੱਥੇ ਬੜੀ ਪਵਿੱਤਰ ਧਰਤੀ ਆ ਤੇ 33 ਕਰੋੜ ਦੇਵੀ ਦੇਵਤੇ ਇੱਥੇ ਵਿਰਾਜਮਾਨ ਹੋਏ ਨੇ। ਇੱਥੇ ਸਭ ਤੋਂ ਪਹਿਲਾਂ ਸ਼ਿਵਾ ਦਾ ਮੰਦਿਰ, ਸ਼ਿਵ ਜੀ ਦੇ ਮਹਾਰਾਜ ਦਾ ਜਾਣਿਆ ਜਾਂਦਾ ਵਾ, ਸ਼ਿਵ ਜੀ ਮਹਾਰਾਜ ਦਾ ਮੰਦਿਰ ਜਾਣਿਆ ਜਾਂਦਾ ਜ਼ਰੂਰ। ਇਹ ਤੇ ਮੈਂ ਕਹਿੰਦਾ ਵੀ ਆਂਦੇ ਵੀ ਜਿੰਨੀ ਛੇਤੀ, ਮਤਲਬ ਆਂਦੇ ਵੀ ਛੇਤੀ ਤੋਂ ਛੇਤੀ ਗਾਰ ਨਿਕਲੇ, ਉਹਦੀ ਜੋ ਉਹਦੀ ਇੱਛਾ ਵਾ ਅਕਾਲ ਪੁਰਖ ਦੀ, ਸ਼ਿਵ ਸ਼ੰਕਰ ਦੀ, 33 ਕਰੋੜ ਦੇਵੀ ਦੇਵਤਿਆਂ ਦੀ, ਵੀ ਇਹ ਕਿੰਨਾ ਕਿੰਨਾ ਚਿਰ ਕਿੰਨਿਆਂ ਕਿੰਨਿਆਂ ਦੇ ਹੱਥ ਲੱਗਣੇ ਆ ਤੇ ਇੱਕ ਵੀ ਬਾਲਟਾ ਇੱਥੇ ਸੁੱਟਣ ਨਾਲ ਉਹਦੀ ਸੰਪੂਰਨਤਾ ਚੜ੍ਹਦੀ ਕਲਾ ਵਾਲੀ ਹੋ ਜਾਂਦੀ ਹੈ। ਤਰਨਜੀਤ ਸਿੰਘ।